ਪੰਜਾਬ ਦੇ ਵਿੱਚ ਪੰਚਾਇਤੀ ਚੋਣ ਨਜ਼ਦੀਕ ਹੈ। ਲੋਕਤੰਤਰ ਦੀ ਮੁੱਢਲੀ ਇਕਾਈ ਇਸ ਨੂੰ ਕਿਹਾ ਜਾਂਦਾ, ਪਰ ਤਮਾਮ ਤਰੁੱਟੀਆਂ ਨੇ ਇਹਦੇ 'ਚ, ਤਮਾਮ ਖਾਮੀਆਂ ਨੇ, ਸਮੇਂ-ਸਮੇਂ ਤੇ ਇਹਦੇ ਉੱਪਰ ਗੱਲ ਵੀ ਹੁੰਦੀ ਰਹੀ ਹੈ। ਸੀਨੀਅਰ ਪੱਤਰਕਾਰ ਹਮੀਰ ਸਿੰਘ ਜਿਹੜੇ ਲਗਾਤਾਰ ਆਪਣੇ ਸੈਮੀਨਾਰਾਂ ਦੇ ਵਿੱਚ ਤੇ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰਦੇ ਨੇ ਆਪਣੀ ਸੰਸਥਾ ਪਿੰਡ ਬਚਾਓ ਪੰਜਾਬ ਬਚਾਓ ਰਾਹੀਂ ਕਿ ਅਸੀਂ ਲੋਕਾਂ ਨੂੰ ਅਵੇਅਰ ਕਰੀਏ ਤੁਹਾਡੀ ਤਾਕਤ ਕੀ ਹੈ, ਅਸੀਂ ਲੋਕਾਂ ਨੂੰ ਪੰਚਾਇਤਾਂ ਨੂੰ ਜਾਗਰੂਕ ਕਰੀਏ ਕਿ ਤੁਹਾਡੇ ਅਧਿਕਾਰ ਕੀ ਨੇ, ਤੁਹਾਡੇ ਫਰਜ਼ ਕੀ ਨੇ। ਇਸੇ ਸਿਲਸਿਲੇ ਨੂੰ ਅੱਗੇ ਤੋਰਦਿਆਂ ਪਿੰਡ ਬਚਾਓ ਪੰਜਾਬ ਬਚਾਓ ਸੰਸਥਾ ਵੱਲੋਂ ਇੱਕ ਸ਼ੁਰੂਆਤ ਕੀਤੀ ਜਾ ਰਹੀ ਹੈ। ਉਹ ਸ਼ੁਰੂਆਤ ਹੈ ਕਿ ਕਿਉਂ ਨਾ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਲੋਕਾਂ ਨੂੰ ਮਿਲਿਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਅਧਿਕਾਰ ਕੀ ਨੇ, ਤੁਹਾਡੇ ਫਰਜ਼ ਕੀ ਨੇ। ਤੇ ਅੱਜ ਇੱਕ ਸ਼ੁਰੂਆਤ ਹੋਈ ਇਸ ਸੰਸਥਾ ਵੱਲੋਂ। ਇੱਕ ਕਾਫਲਾ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਰਾਬਤਾ ਕਰੂਗਾ, ਪੰਜਾਬ ਦੇ ਪਿੰਡਾਂ ਦੇ ਨਾਲ ਸਿੱਧਾ ਉਹ ਕਾਫਲਾ ਰਾਬਤਾ ਕਰੂਗਾ। ਤੇ ਕੀ ਇਸ ਕਾਫਲੇ ਦੀ ਰੂਪਰੇਖਾ ਰਹੂਗੀ, ਕਿਹੜੇ ਏਜੰਡੇ ਹੋਣਗੇ, ਪੰਚਾਇਤਾਂ ਨੂੰ ਲੈ ਕੇ ਕਿਹੜੀਆਂ ਗੱਲਾਂ ਹੋਣਗੀਆਂ, ਕਾਫਲਾ ਕਿੰਨਾ ਟਾਈਮ ਪੰਜਾਬ ਦੇ ਵਿੱਚ ਚੱਲੂਗਾ ਤੇ ਕਿਹੜੇ-ਕਿਹੜੇ ਪ੍ਰਮੁੱਖ ਏਜੰਡੇ ਨੇ ਜਿਹੜੇ ਪੰਚਾਇਤਾਂ ਵੱਲ ਸੇਧਿਤ ਨੇ। ਇਹ ਕਾਫਲਾ ਮੋਹਾਲੀ ਦੀ ਧਰਤੀ ਬਾਬਾ ਬੰਦਾ ਸਿੰਘ ਬਹਾਦਰ ਗੁਰਦੁਆਰਾ ਸਾਹਿਬ ਚੱਪੜਚਿੜੀ ਤੋਂ ਸ਼ੁਰੂਆਤ ਹੋਈ ਤੇ ਮੇਰੇ ਨਾਲ ਖੁਦ ਇਸ ਮਾਮਲੇ ਤੇ ਗੱਲਬਾਤ ਕਰਨ ਲਈ ਸੀਨੀਅਰ ਜਰਨਲਿਸਟ ਹਮੀਰ ਸਿੰਘ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ, ਸਵਾਗਤ ਸਭ ਤੋਂ ਪਹਿਲਾਂ ਤੁਸੀਂ ਲਗਾਤਾਰ ਗੱਲ ਕਰਦੇ ਹੋ ਕਿ ਗ੍ਰਾਮ ਸਭਾ ਦੀ ਤਾਕਤ ਕੀ ਹੈ, ਪਿੰਡ ਦੀ ਪੰਚਾਇਤਾਂ ਦੀ ਤਾਕਤ ਕੀ ਹੈ, ਆਮ ਲੋਕਾਂ ਦੇ ਫਰਜ਼ ਕੀ ਨੇ, ਅਧਿਕਾਰ ਕੀ ਨੇ, ਕਿ ਲੋਕ ਜਾਗਰੂਕ ਨਹੀਂ ਹੈਗੇ, ਲੋਕਾਂ ਨੂੰ ਉਹਨਾਂ ਬਾਰੇ ਦੱਸਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ।
ਹੁਣ ਪੰਜਾਬ ਦੇ ਵਿੱਚ ਇਹ ਦਿਨ ਨੇ, ਇਹਨਾਂ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਿਸੇ ਵੇਲੇ ਵੀ ਸਰਕਾਰ ਵੱਲੋਂ ਹੋ ਸਕਦਾ ਤੇ ਹੁਣ ਤੁਹਾਡੇ ਵੱਲੋਂ ਇੱਕ ਕਾਫਲੇ ਦੀ ਸ਼ੁਰੂਆਤ ਕੀਤੀ ਗਈ ਹੈ ਕਿ ਉਹਨਾਂ ਲੋਕਾਂ ਦੇ ਨਾਲ ਸਿੱਧਾ ਰਾਬਤਾ ਕੀਤਾ ਜਾਵੇ, ਪਿੰਡ-ਪਿੰਡ ਜਾ ਕੇ ਫੇਸ ਟੂ ਫੇਸ ਗੱਲ ਕੀਤੀ ਜਾਵੇ। ਤੇ ਕੀ ਇਸ ਦੀ ਰੂਪਰੇਖਾ ਰਹੂਗੀ, ਪੰਜਾਬ ਦੇ ਵਿੱਚ ਕਿੱਥੇ-ਕਿੱਥੇ ਜਾਓਗੇ ਤੇ ਕਿਹੜੇ ਏਜੰਡੇ ਹੋਣਗੇ ਜਿਹੜੇ ਤੁਸੀਂ ਪ੍ਰਾਇਓਰਟੀ ਹੋਊਗੀ ਕਿ ਇਹਨਾਂ ਦੇ ਉੱਪਰ ਪਹਿਲ ਦੇ ਆਧਾਰ ਤੇ ਗੱਲ ਕਰਨੀ ਬਣਦੀ ਹੈ ਕਿ ਅੱਜ ਦੇ ਸਮੇਂ ਦੀ ਇਹ ਮੁੱਖ ਲੋੜ ਹੈ?
1920-21 ਦੇ ਵਿੱਚ ਵੀ ਇੱਕ 92 ਦਿਨ ਦਾ ਕਾਫਲਾ ਇਹੋ ਜਿਹਾ ਹੀ ਚੱਲਿਆ ਸੀ ਲਗਾਤਾਰ, ਪੰਜਾਬ ਬਚਾਓ ਕਾਫਲਾ ਉਹ ਜਿਹੜਾ ਚੱਲਿਆ ਸੀ, ਉਹਦੀ ਲੜੀ ਵਜੋਂ ਹੀ ਆਪਾਂ ਕਹਿ ਸਕਦੇ ਹਾਂ ਕਿ ਕੰਟੀਨਿਊਟੀ ਦਾ ਚੇਤਨਾ, ਕਿਉਂਕਿ ਇੱਕ ਦਿਨ ਦਾ ਖੇਡ ਕੰਮ ਤਾਂ ਹੈ ਨਹੀਂ, ਇਹ ਲਗਾਤਾਰਤਾ ਦਾ ਮਾਮਲਾ ਹੁੰਦਾ।
ਪੰਜਾਬ ਬਚਾਓ
ਇਹ ਕਾਫਲਾ ਜਿਹੜਾ ਚੱਲਿਆ ਅੱਜ 2 ਸਤੰਬਰ ਹੈ, 2 ਤੋਂ 30 ਸਤੰਬਰ ਤੱਕ ਚੱਲੂਗਾ, ਪੂਰਾ ਇੱਕ ਮਹੀਨਾ। ਤੇ ਇੱਥੋਂ ਚੱਪੜਚਿੜੀ ਤੋਂ ਚੱਲ ਕੇ ਲਾਸਟ ਇਹਦਾ ਜਿਹੜਾ ਪੜਾਅ ਹੋਏਗਾ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਗਰ ਸਰਾਭਾ ਵਿਖੇ ਹੋਏਗਾ। ਇਹ ਪੰਜਾਬ ਦੇ ਹਰ ਜ਼ਿਲ੍ਹੇ 'ਚ, ਜਿਵੇਂ ਇੱਥੋਂ ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ, ਮਾਨਸਾ, ਇੱਧਰ ਦੀ ਇੱਕ ਪੂਰਾ ਹਰ ਜ਼ਿਲ੍ਹੇ ਦੇ ਵਿੱਚ, ਛੋਟੇ ਜ਼ਿਲ੍ਹੇ 'ਚ ਇੱਕ ਦਿਨ, ਵੱਡੇ ਜ਼ਿਲ੍ਹਿਆਂ 'ਚ 2 ਦਿਨ ਇਹ ਲਾਉਂਦਾ ਹੋਇਆ। ਤੇ ਪ੍ਰੈਕਟੀਕਲੀ ਜਾਂ ਔਸਤਨ ਇੱਕ ਜ਼ਿਲ੍ਹੇ 'ਚ 3 ਮੀਟਿੰਗਾਂ, ਜਿਵੇਂ ਵੱਖ-ਵੱਖ ਬਲਾਕ ਹੁੰਦੇ ਨੇ ਜ਼ਿਲ੍ਹਿਆਂ ਦੇ, ਉਹਨਾਂ ਦੇ ਵਿੱਚ ਕਰਨ ਦਾ ਇੱਕ ਮਤਲਬ ਪ੍ਰਪੋਜ਼ਲ ਬਣੀ ਹੋਈ ਹੈ, ਪ੍ਰਸਤਾਵ ਬਣਿਆ ਹੋਇਆ। ਉਹਦੇ ਦੌਰਾਨ ਫਿਰ ਇਹੀ ਗੱਲ ਜਿਹੜੀ ਸਭ ਤੋਂ ਬੜੀ ਗੱਲ ਦੇ ਰੂਪ ਦੇ ਵਿੱਚ ਉਭਾਰੀ ਜਾ ਰਹੀ ਹੈ, ਕਿਉਂਕਿ ਗ੍ਰਾਮ ਸਭਾ ਚੇਤਨਾ ਕਾਫਲਾ ਇਹਦਾ ਨਾਂ ਹੈ। ਔਰ ਪੰਚਾਇਤਾਂ ਦੀ ਗੱਲ ਤਾਂ ਬਹੁਤ ਹੁੰਦੀ ਹੈ, ਪਰ ਗ੍ਰਾਮ ਸਭਾ ਦੀ ਗੱਲ ਪੰਜਾਬ 'ਚ ਬਹੁਤ ਘੱਟ ਹੁੰਦੀ ਹੈ।
ਔਰ ਗ੍ਰਾਮ ਸਭਾ ਦੇ ਬਾਰੇ 'ਚ ਲੋਕਾਂ ਦੇ ਵਿੱਚ ਅਜੇ ਕਨਫਿਊਜ਼ਨ ਵੀ ਬਹੁਤ ਨੇ ਕਿ ਕੀ ਚੀਜ਼ ਹੈ, ਕਿਵੇਂ ਹੈ ਜੀ, ਪਤਾ ਨਹੀਂ ਬਾਡੀ ਬਣਾਉਣੀ ਪੈਂਦੀ ਹੈ, ਕੀ ਕਰਨਾ ਪੈਂਦਾ। ਹਾਲਾਂਕਿ ਇਹ ਲੋਕਾਂ ਨੂੰ ਇਹ ਇੱਕ ਚੇਤਨਾ ਦੇਣ ਦੇ ਲਈ ਕਿ ਗ੍ਰਾਮ ਸਭਾ ਸੰਵਿਧਾਨਕ ਸੰਸਥਾ ਹੈ, ਉਹਦਾ ਜਿਹੜਾ ਵੀ ਵੋਟਰ 18 ਸਾਲ ਤੋਂ ਉੱਪਰ ਹੋ ਗਿਆ, ਉਹਦਾ ਮੈਂਬਰ ਆਪੇ ਪਰਮਾਨੈਂਟ ਬਣ ਜਾਂਦਾ ਹੈ। ਇਹਦੇ ਇਜਲਾਸ ਹੋਣੇ ਜ਼ਰੂਰੀ ਨੇ। ਇਹਦੇ ਦੋ ਇਜਲਾਸ ਦਸੰਬਰ ਤੇ ਜੂਨ ਦੇ ਵਿੱਚ, ਔਰ ਉਹਨਾਂ ਦੇ ਵਿੱਚ ਹੀ ਬਲਕਿ ਪਿੰਡ ਦੇ ਇੱਕ ਦੇ ਵਿੱਚ ਪਲਾਨਿੰਗ ਬਣਾਉਣੀ ਹੁੰਦੀ ਹੈ, ਦੂਜੇ 'ਚ ਹਿਸਾਬ ਕਿਤਾਬ ਕਰਨਾ ਹੁੰਦਾ ਕਿ ਸਾਡੇ ਕੋਲ ਇੰਨਾ ਪੈਸਾ ਹੈ ਤੇ ਕਿੱਥੇ ਲਾਉਣਾ, ਉਹਦੀਆਂ ਤਰਜੀਹਾਂ, ਲਾਭਪਾਤਰ ਦੀਆਂ ਤਰਜੀਹਾਂ ਇਹ ਉੱਥੇ ਹੋਣੀਆਂ ਹੁੰਦੀਆਂ ਨੇ। ਪਰ ਉਹ ਨਹੀਂ ਹੋ ਰਿਹਾ। ਫਿਰ ਪੰਚਾਇਤਾਂ, ਕਿਉਂਕਿ ਹੋ ਇਸ ਕਰਕੇ ਨਹੀਂ ਰਿਹਾ ਕਿ ਸਾਡੀਆਂ ਪੋਲੀਟੀਕਲ ਧਿਰਾਂ ਨੇ ਜਿਹੜਾ ਗਰਾਊਂਡ ਤੇ ਕੰਮ ਕਰਨਾ ਸੀ, ਕਦੇ ਲੋਕਾਂ ਨੂੰ ਜਾਗਰੂਕ ਕਰਨਾ ਸੀ, ਉਹ ਨਹੀਂ ਕੀਤਾ। ਦੂਜਾ, ਸਾਡੀ ਬਿਊਰੋਕ੍ਰੇਸੀ ਨੇ ਜਿਹੜਾ ਕੰਮ ਕਰਨਾ ਸੀ, ਉਹ ਵੀ ਨਹੀਂ ਕੀਤਾ। ਇਹਨਾਂ ਦੀ ਜ਼ਿੰਮੇਵਾਰੀ ਸੀ ਕਾਨੂੰਨ ਨੂੰ ਲੋਕਾਂ ਤੱਕ ਪਹੁੰਚਾਉਣਾ, ਔਰ ਉਹ ਨਾ ਪਹੁੰਚਣ ਕਰਕੇ ਸਧਾਰਨ ਲੋਕਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਲੱਗਿਆ। ਉਹਨਾਂ ਨੂੰ ਕੀ ਚਾਹੀਦਾ ਸੀ? ਉਹਨਾਂ ਨੂੰ ਚਾਹੀਦਾ ਸੀ ਵੀ ਇੱਕ ਆਪਣਾ ਸਰਪੰਚ ਬਣਾਓ, ਸਰਪੰਚ ਨਾਲ ਹੀ ਆਪਣਾ ਰਾਬਤਾ ਰੱਖੋ, ਉਹਦੇ ਥਰੂ ਹੀ ਸਾਰੇ ਕੰਮ ਕਰੋ ਤੇ ਇਹ ਤੋਂ ਬਿਨਾਂ ਗੱਲ ਨਹੀਂ ਕੋਈ ਹੋਣੀ। ਔਰ ਉਸੇ ਕਰਕੇ ਫਿਰ ਇਹ ਹੈ ਵੀ ਬਹੁਤ ਸਾਰੇ ਵਿਰੋਧੀ ਧਿਰ ਦੇ ਪੰਚ ਵੀ ਰੌਲਾ ਹੀ ਪਾਉਂਦੇ ਰਹਿ ਜਾਂਦੇ ਨੇ ਕਿ ਸਾਨੂੰ ਤਾਂ ਕਦੇ ਬੁਲਾਇਆ ਹੀ ਨਹੀਂ ਜਾਂਦਾ ਮੀਟਿੰਗ, ਸਾਨੂੰ ਪਤਾ ਵੀ ਨਹੀਂ ਹੈ, ਪੂਰੀ ਪੰਚਾਇਤ ਨੂੰ ਵੀ ਨਹੀਂ ਬੁਲਾਇਆ ਜਾਂਦਾ। ਵੱਖ-ਵੱਖ ਤਰੀਕੇ ਇਸ ਲੈਵਲ ਦੇ ਕਈ ਵਾਰ ਦਿੰਦੇ। ਔਰ ਜੇ ਪੰਚਾਇਤ ਨੂੰ ਵੀ ਨਹੀਂ ਬੁਲਾਇਆ ਜਾਂਦਾ ਤਾਂ ਗ੍ਰਾਮ ਸਭਾ ਕਿਵੇਂ ਬੁਲਾਈ ਜਾਊਗੀ? ਰੌਲਾ ਇਹ ਹੈ ਕਿ ਗ੍ਰਾਮ ਸਭਾ ਨੂੰ ਪੂਰੀ ਨੂੰ ਇਕੱਠੀ ਕਰਕੇ ਜੇ ਲੋਕ ਸੋਥੇ ਨਾਲ ਸੰਗਤੀ ਰੂਪ 'ਚ ਫੈਸਲੇ ਕਰਨ ਲੱਗਣਗੇ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਹੱਲ ਹੁੰਦੀਆਂ ਨੇ ਤੇ ਬਹੁਤ ਸਾਰੇ ਅੜਚਣਾਂ ਜਿਹੜੀਆਂ ਹੱਲ ਹੋਣਗੀਆਂ। ਔਰ ਇਹਦੇ ਨਾਲ ਨਾ ਕੇਵਲ ਪੰਚਾਇਤ ਲੋਕਾਂ ਦੇ ਪ੍ਰਤੀ ਜਵਾਬਦੇਹ ਹੋਏਗੀ, ਉਹ ਪ੍ਰਸ਼ਾਸਨ ਵੀ ਤੇ ਪੋਲੀਟੀਕਲ ਲੀਡਰਸ਼ਿਪ ਵੀ ਲੋਕਾਂ ਦੇ ਪ੍ਰਤੀ ਜਵਾਬਦੇਹ ਹੋਏਗੀ। ਔਰ ਜੇ ਲੋਕ ਇੰਨਾ ਕੁ ਕੰਮ ਜਿੱਦਣ ਕਰਨ ਲੱਗ ਗਏ ਤਾਂ ਉਹਨਾਂ ਦੀ ਸੋਝੀ ਹੋਰ ਜਿਹਨੂੰ ਕਹਿੰਦੇ ਮਲਟੀਪਲਾਈ ਹੋਏਗੀ, ਹੋਰ ਵੱਧਦੀ ਜਾਊਗੀ, ਵੱਧਦੀ ਜਾਊਗੀ। ਤਾਂ ਪਿੰਡ ਦੇ ਵਿੱਚ ਬੈਠੇ ਬੰਦਿਆਂ ਨੂੰ ਪਤਾ ਨਾ ਪਹਿਲਾਂ ਕੀ ਕਰਨਾ, ਉੱਪਰੋਂ ਚੰਡੀਗੜ੍ਹ ਵਾਲੇ ਬੰਦੇ ਨੂੰ ਕੀ ਪਤਾ ਜਾਂ ਦਿੱਲੀ ਵਾਲੇ ਨੂੰ ਪਿੰਡ 'ਚ ਪਹਿਲਾਂ ਕੀ ਕਰਨਾ। ਤੁਸੀਂ ਗ੍ਰਾਂਟ ਦਿਓ ਜੇ ਦੇਣੀ ਵੀ ਹੈ, ਤੇ ਉਹ ਗ੍ਰਾਂਟ ਦੇ ਵਿੱਚੋਂ ਉਹਨਾਂ ਨੇ ਖਰਚਣਾ ਕਿੱਥੇ ਹੈ, ਕਿਹੜੀ ਚੀਜ਼ ਉਹਨਾਂ ਦੀ ਪਹਿਲੀ ਪਸੰਦ ਹੈ, ਕਿਹੜੀ ਨਹੀਂ ਹੈ, ਉਹ ਤੈਅ ਕਰਨਗੇ। ਔਰ ਉਹ ਉਦੋਂ ਹੀ ਤੈਅ ਕਰਨਗੇ ਇਨਸਾਫ ਦੇ ਆਧਾਰ ਤੇ ਜਦੋਂ ਸਾਰੇ ਬੰਦੇ ਬੈਠੇ ਨੇ। ਮੰਨ ਲਓ ਪਿੰਡ ਦੇ ਸਕੂਲ ਦਾ ਕੁਝ ਕਰਨਾ ਹੈ, ਪਿੰਡ ਦੇ ਸਕੂਲ ਦੇ ਵਿੱਚ ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ ਉਹ ਤਾਂ ਉਹਨਾਂ ਦੀ ਤਾਂ ਵਿਚਾਰਿਆਂ ਦੀ ਬੁੱਕ ਤੇ ਨਹੀਂ। ਅੱਜ ਕੱਲ੍ਹ ਤਾਂ ਦਲਿਤ ਦਾ ਬੱਚਾ ਤੇ ਗਰੀਬਾਂ ਦੇ ਰਹਿ ਗਏ ਸਰਕਾਰੀ ਸਕੂਲ 'ਚ। ਜੇ ਗ੍ਰਾਮ ਸਭਾ ਦੀ ਸੰਸਥਾ 'ਚੋਂ ਬੈਠੇ ਹੋਣਗੇ ਤਾਂ ਉਹ ਕਹਿਣਗੇ ਆਹ ਭਾਈ ਸਕੂਲ 'ਚ ਪਹਿਲਾਂ ਆਹ ਚੀਜ਼ ਹੋਣੀ ਚਾਹੀਦੀ ਹੈ ਸਾਡੇ ਬੱਚਿਆਂ ਦੀ ਰਹੀ ਆ। ਵਾਟਰ ਵਰਕਸ ਆ, ਗੰਧਲਾ ਪਾਣੀ ਆਉਂਦਾ, ਜਿਹੜੇ ਲੋਕ ਉਹ ਤੋਂ ਪਾਣੀ ਪੀਂਦੇ ਨੇ, ਜਿਨ੍ਹਾਂ ਦੇ ਆਪਦੇ ਆਰਓ ਲੱਗੇ ਨੇ, ਉਹ ਤਾਂ ਹੋਰ ਤਰ੍ਹਾਂ ਹੋਊ, ਪਰ ਦੂਜੇ ਲੋਕ ਤਾਂ ਕਹਿਣਗੇ ਸਾਡੀ ਪਹਿਲੀ ਤਰਜੀਹ ਇਹ ਹੈ। ਇਸ ਲਈ ਤਰਜੀਹਾਂ ਬਦਲ ਜਾਣਗੀਆਂ ਇਹਦੇ ਨਾਲ।
ਸਿਆਸੀ ਗਲਬਾ ਕਿਵੇਂ ਹਟੇ ਪੰਚਾਇਤਾਂ ਦੇ ਉੱਪਰੋਂ, ਕਿਉਂਕਿ ਉਹ ਉੱਥੇ ਇੱਕ ਵੱਡਾ ਇਸ਼ੂ ਖੜਾ ਹੁੰਦਾ। ਆਪਾਂ ਨੇ ਦੇਖਿਆ ਵੀ ਕਿ ਪੰਜਾਬ ਦੇ ਵਿੱਚ ਕਿੰਨੀਆਂ ਪੰਚਾਇਤੀ ਜ਼ਮੀਨਾਂ ਐਕਵਾਇਰ ਹੋਈਆਂ ਤੇ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ, ਗ੍ਰਾਮ ਸਭਾ ਨੇ ਮਤੇ ਪਾ ਕੇ ਦਿੱਤੇ, ਤੇ ਉਹ ਮਤੇ ਜਿਹੜੇ ਸੀ ਉਹ ਐਮਐਲਏ ਦੀ ਮੌਜੂਦਗੀ ਤੱਕ ਦੇ ਵਿੱਚ ਪਏ ਤੇ ਐਮਐਲਏ ਦੇ ਕਹਿਣ ਦੇ ਉੱਪਰ ਪਏ, ਯਾਨੀ ਕਿ ਜਿਹੜੀ ਸਿਆਸੀ ਪਾਰਟੀਆਂ ਦੇ ਗਲਬੇ ਨੇ ਪੰਚਾਇਤਾਂ ਦੇ ਉੱਪਰ, ਇਹ ਕਿਵੇਂ ਹਟਣਗੇ?
ਨਹੀਂ, ਉਹਦਾ ਹਟਾਉਣ ਦਾ ਤਰੀਕਾ ਇਹ ਹੈ ਕਿ ਗ੍ਰਾਮ ਸਭਾ ਰਾਹੀਂ ਕੰਮ ਹੋਵੇ, ਗ੍ਰਾਮ ਸਭਾ ਲਗਾਤਾਰ ਬੈਠੇ ਦੋ ਤਾਂ ਇਜਲਾਸ ਕਰਨੇ ਹੀ ਹੁੰਦੇ ਨੇ, ਮਨਰੇਗਾ ਤੋਂ ਬਾਅਦ ਤਿੰਨ ਹੋ ਗਏ, ਵੈਸੇ ਜਿੰਨੇ ਮਰਜ਼ੀ ਇਜਲਾਸ ਕੀਤੇ ਜਾ ਸਕਦੇ ਨੇ। ਔਰ ਲੋਕਾਂ ਨੂੰ, ਜਿਹੜੇ ਪਿੰਡ ਦੇ ਲੋਕ ਨੇ, ਆਪੋ ਆਪਣੀਆਂ ਪਾਰਟੀਆਂ ਨੂੰ ਇਹ ਕਹਿਣ ਪਿੰਡ ਦੇ ਵਰਕਰ ਜਿਹੜੇ ਨੇ ਕਿ ਤੁਹਾਡੇ ਨਾਲ ਐਮਐਲਏ ਐਮਪੀ ਲਈ ਤੁਹਾਡੇ ਨਾਲ ਆ, ਪਰ ਸਾਡੇ ਪਿੰਡ ਦੇ ਵਿੱਚ ਸਾਡੇ ਪਿੰਡ ਦਾ ਏਕਾ ਰਹਿਣ ਦਿਓ, ਅਸੀਂ ਆਪਣੇ ਪਿੰਡ 'ਚ ਫੈਸਲੇ ਆਪ ਕਰਾਂਗੇ। ਪਹਿਲਾਂ ਤਾਂ ਆਪਣੀਆਂ ਪਾਰਟੀਆਂ ਨੂੰ ਅੰਦਰੋਂ ਆਪ ਕਹਿਣਾ ਸ਼ੁਰੂ ਕਰਨ, ਘਰ ਅੰਦਰੋਂ ਸੁਧਰਦਾ ਹੁੰਦਾ। ਜਦੋਂ ਉਹ ਕਹਿਣਾ ਸ਼ੁਰੂ ਕਰਨਗੇ ਤਾਂ ਜਿਹੜਾ ਪੋਲੀਟੀਕਲ ਲੀਡਰ ਦਾ, ਜਿਹੜਾ ਫਿਰ ਲੀਡਰ ਫਿਰ ਵੀ ਦਖਲ ਦੇਊਗਾ, ਤਾਂ ਉਹ ਮੰਨ ਲੈਣ ਕਿ ਉਹ ਤੁਹਾਨੂੰ ਨਹੀਂ ਨਾਲ ਲੈਣਾ ਚਾਹੁੰਦੇ, ਤੁਹਾਡੇ ਤੇ ਵੀ ਦਬਦਬਾ ਕਾਇਮ ਕਰਨਾ ਚਾਹੁੰਦੇ ਨੇ। ਇਸ ਕਰਕੇ ਇੱਕ ਤਾਂ ਇਹ ਬਹੁਤ ਬੜੀ ਗੱਲ ਹੈ। ਦੂਜੀ ਗੱਲ ਇਹ ਹੈ ਵੀ ਜਿਹੜੀ ਅੱਧੀ ਅਧੂਰੀ ਸੋਧ ਕੀਤੀ ਹੈ ਕੈਬਨਿਟ ਨੇ ਜੀ, ਪੰਚਾਇਤ ਸਿੰਬਲ ਤੇ ਨਹੀਂ ਲੜੂਗੀ, ਪਾਰਟੀ ਸਿੰਬਲ ਤੇ। ਪਾਰਟੀ ਤੇ ਪਹਿਲਾਂ ਵੀ ਪ੍ਰੈਕਟਿਸ ਰਹੀ ਹੈ, ਨਹੀਂ ਲੜਦੀ, ਪਰ ਉਹ ਰੂਲ 'ਚ ਲਿਖਿਆ ਹੋਇਆ ਸੀ, ਉਹ ਇੱਕ ਟੈਕਨੀਕਲ ਗੱਲ ਹੈ। ਜੇ ਉਹ ਕਰ ਜਾਂਦੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵੀ ਪਾਰਟੀ ਸਿੰਬਲ ਤੇ ਨਹੀਂ ਲੜੂਗਾ, ਤੇ ਜਨਰਲ ਲੋਕ ਆਉਂਦੇ ਉਸ ਲੈਵਲ ਤੇ, ਉਹਦੇ ਨਾਲ ਵੀ ਇੱਕ ਲੈਵਲ ਦੀ ਧੜੇਬੰਦੀ ਘਟਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਵੈਸੇ ਪਾਰਟੀਆਂ ਨੇ ਧੜੇਬੰਦੀ ਕਰਾ ਕੇ ਵੀ ਦੇਖ ਲਈ, ਉਹਨਾਂ ਨੂੰ ਵੀ ਕੀ ਫਾਇਦਾ ਮਿਲਿਆ? ਅਕਾਲੀ ਦਲ ਜਿਹੜਾ ਪਿੰਡਾਂ ਦੀ ਪਾਰਟੀ ਸੀ ਕਿੱਥੇ ਚਲੀ ਗਈ, ਕਾਂਗਰਸ ਨੂੰ ਕੌਣ ਪੁੱਛਦਾ? ਫਿਰ ਹੁਣ 92 ਆਪ ਦੇ ਕਹਤੇ, ਉਹ ਕਹਿੰਦੇ ਪਿੰਡਾਂ 'ਚ ਚੱਲੂਗੀ ਸਰਕਾਰ, ਅੱਜ ਕੱਲ੍ਹ ਉਹਨਾਂ ਨਾਲ ਵੀ ਕੀ ਹੈ। ਹੁਣ ਸਿਆਸਤਦਾਨ ਤੇ ਭਰੋਸਾ ਮੁੱਕਦਾ ਜਾ ਰਿਹਾ। ਹੁਣ ਸਗੋਂ ਜਿਹੜਾ ਗੈਪ ਹੈ ਉਹਨੂੰ ਭਰਨ ਦਾ ਸਵਾਲ ਹੈ। ਲੋਕ ਆਪ ਭਰਨਗੇ, ਉਹਦੇ ਚੋਂ ਆਪਦੇ ਨਵੇਂ ਵਧੀਆ ਵਧੀਆ ਲੀਡਰ ਚੁਣਨਾ ਸ਼ੁਰੂ ਕਰਨਗੇ ਤਾਂ ਸਿਆਸਤ ਦੀ ਜਕੜ ਵੀ ਟੁੱਟ ਜਾਏਗੀ, ਤੇ ਤਾਂ ਸਿਆਸਤ ਦੀ ਜਕੜ ਤੋਂ ਜ਼ਿਆਦਾ ਪਾਰਟੀਆਂ ਦੀ ਜਕੜ ਤੋੜਨ ਦੀ ਲੋੜ ਹੈ।
ਪੋਲੀਟੀਕਲ ਸਪੇਸ ਹੈ ਪੰਜਾਬ 'ਚ?
ਬਹੁਤ ਜ਼ਿਆਦਾ, ਬਿਲਕੁਲ ਵੈਕਿਊਮ ਹੈ, ਖਾਲੀ ਹੈ। ਲੋਕ ਤੁਸੀਂ ਦੱਸੋ ਕਿ ਪੰਜਾਬ 'ਚ ਕਿਹਨੂੰ ਲੋਕ ਲੀਡਰ ਮੰਨਦੇ ਨੇ ਕਿ ਆਹ ਲੀਡਰ ਮੇਰੀ ਬੰਨੇ ਲਾ ਦੂਗਾ? ਹਰ ਪਾਰਟੀ ਦੇ ਵਿੱਚ ਅੰਦਾਜ਼ਾ ਲਾ ਕੇ ਦੇਖੋ।
ਜੋ ਹੁਣ ਇਹ ਟੈਂਪਰੇਰੀ ਹੈ?
ਨਹੀਂ, ਕਿਸੇ ਨੇ ਤਾਂ ਰਹਿਣਾ ਹੀ ਹੈ। ਮਤਲਬ ਐਮਐਲਏ ਬਣਨਾ, ਮੁੱਖ ਮੰਤਰੀ ਬਣਨਾ, ਮੰਤਰੀ ਬਣਨਾ, ਇਹ ਲੀਡਰ ਬਣਨਾ ਨਹੀਂ ਹੁੰਦਾ। ਉਹ ਤਾਂ ਹੁਣ ਤੋਂ ਇੱਕ ਵਾਰ ਬਣ ਕੇ ਲੰਘ ਜਾਣਗੇ ਪੰਜ ਟਾਈਮ। ਕੀ ਲੋਕਾਂ 'ਚ ਥੋੜੀ ਬਹੁਤ ਉਤਸ਼ਾਹ ਆ ਰਿਹਾ ਵੀ ਯਾਰ ਇਹ ਬੰਦੇ ਵਾਕਈ ਨੇ ਸਾਡਾ ਕੰਮ ਕਰਨਗੇ, ਕੰਮ ਕਰ ਸਕਦੇ ਨੇ ਜਾਂ ਇਸ ਲੈਵਲ ਦੇ ਉੱਤੇ ਗੱਲ ਕਰਦੇ ਨੇ। ਉਹ ਮੇਨ ਗੱਲ ਹੁੰਦੀ ਹੈ। ਉਹ ਜਿਹੜੀ ਲੈਜੀਟੀਮੇਸੀ ਹੁੰਦੀ ਹੈ, ਜਿਹੜੀ ਇੱਕ ਪ੍ਰਭਾਵ ਹੁੰਦਾ, ਉਹ ਖਤਮ ਹੋ ਚੁੱਕਿਆ ਲੀਡਰਸ਼ਿਪ ਦਾ। ਜਦੋਂ ਉਹ ਖਤਮ ਹੋ ਜੇ ਤਾਂ ਲੋਕ ਆਟੋਮੈਟਿਕਲੀ ਲਾਵਾਰਸ ਜੇ ਫੀਲ ਕਰਦੇ ਨੇ। ਅੱਜ ਕੱਲ ਲੋਕ ਜਿਹੜੇ ਕੰਮਾਂ ਕੁੰਮਾਂ ਨੂੰ ਵੀ ਜਥੇਬੰਦੀਆਂ ਕੋਲ ਜਾਣ ਲੱਗੇ, ਹੋਰਾਂ ਲੀਡਰਾਂ ਕੋਲ, ਪੋਲੀਟੀਕਲ ਲੀਡਰਾਂ ਦੀ ਬਜਾਏ। ਉਹਨਾਂ ਨੂੰ ਲੱਗਦਾ ਇਹਨਾਂ ਨੇ ਕੀ ਕਰਨਾ, ਕੋਈ ਗੱਲ ਨਹੀਂ ਹੈ। ਇਸ ਲਈ ਜੇ ਲੋਕ ਉਸ ਪੱਧਰ ਦੇ ਉੱਤੇ ਇੱਕ ਹੋ ਕੇ ਆਪੋ ਆਪਣੇ ਤਰੀਕੇ ਨਾਲ ਚੱਲਣਗੇ ਤਾਂ ਬਹੁਤ ਸਕੋਪ ਹੈ ਪੰਜਾਬ ਦੇ ਵਿੱਚ, ਪੋਲੀਟੀਕਲੀ ਵੀ, ਸਮਾਜਿਕ ਵੀ। ਪੋਲਿਟਿਕਸ ਨਾਲੋਂ ਵੀ ਜ਼ਿਆਦਾ ਸਮਾਜਿਕ ਤਬਦੀਲੀ ਦੀ ਲੋੜ ਹੈ। ਅਜੇ ਵੀ ਪਿੰਡ ਕਾਸਟ ਨਾਲ ਹੈ, ਧੜੇਬੰਦੀਆਂ 'ਚ ਹੈ, ਬੜਾ ਕੁਛ ਹੈ ਉਹਦੇ 'ਚ।
ਜੀ, ਤੁਸੀਂ ਇਸ ਕਾਫਲੇ ਦੇ ਸੰਦਰਭ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੋ ਸਾਡੇ ਵਿਊਅਰਸ਼ਿਪ ਨੂੰ?
ਇਸ ਕਾਫਲੇ ਦੇ ਵਿੱਚ ਇਹੀ ਹੈ ਕਿ ਕਾਫਲਾ ਚੱਲ ਰਿਹਾ, ਜਿਹੜੇ ਜਿਹੜੇ ਸ਼ਹਿਰਾਂ 'ਚ, ਪਿੰਡਾਂ 'ਚ ਆਊਗਾ, ਉਹਦਾ ਇੱਕ ਪੇਜ ਵੀ ਬਣਿਆ ਗ੍ਰਾਮ ਸਭਾ ਕਾਫਲਾ, ਉੱਥੋਂ ਪਤਾ ਲੱਗ ਜੂ ਕਿ ਕਿੱਥੇ ਹੈ ਇਹ ਹੈ, ਤੇ ਉੱਥੇ ਉੱਥੇ ਜ਼ਰੂਰ ਹਾਜ਼ਰੀ ਵੀ ਲਵਾਉਣ, ਇੰਟਰੈਕਟ ਕਰਨ, ਸੰਵਾਦ ਰਚਾਉਣ, ਜੋ ਉਹਨਾਂ ਦੇ ਦਿਮਾਗ 'ਚ ਸਵਾਲ ਨੇ ਉਹਨਾਂ ਨੂੰ ਕਰਨ। ਤੇ ਬਾਕੀ ਦੇ 'ਚ
ਕਈ ਵਾਰ ਕਮੈਂਟਾਂ ਦੇ ਵਿੱਚ ਵੀ ਲੋਕ ਕਹਿਣਗੇ ਜਿਹੜਾ ਪੇਜ ਹੈ ਕਾਫਲੇ ਦਾ ਉੱਥੇ ਵੀ ਕਹਿਣਗੇ ਕਿ ਸਾਡੇ ਪਿੰਡ ਵੀ ਆਓ, ਇੱਥੇ ਵੀ ਰਾਬਤਾ ਕਰੋ।
ਉਹ ਠੀਕ ਹੈ, ਉਹਨਾਂ ਤਾਂ ਨਹੀਂ, ਪਰ ਉਹ ਜੇ ਕਾਫਲੇ ਨਾਲ ਜਿੱਥੇ ਦੀ ਜਾਏਗਾ ਆ ਕੇ ਰਾਬਤਾ ਕਰਨਗੇ ਤਾਂ ਉਹ ਬੈਠ ਕੇ ਸੋਚ ਲਿਆ ਕਰਨਗੇ, ਸੰਭਵ ਉਹ ਪਿੰਡ ਵੀ ਜਾਇਆ ਜਾ ਸਕਦਾ, ਤੇ ਨਹੀਂ ਤਾਂ ਫਿਰ ਇਹ ਕਾਫਲੇ ਤੋਂ ਬਾਅਦ ਕਿਹੜਾ ਇਹ ਕੰਮ ਖਤਮ ਹੋ ਜਾਣਾ, ਇੱਕ ਤਾਂ ਲੜੀਵਾਰ ਚੀਜ਼ ਹੈ। ਤਾਂ ਇਹ ਚੀਜ਼ਾਂ ਤਾਂ ਚੱਲਦੀਆਂ ਰਹਿਣੀਆਂ ਨੇ, ਸਗੋਂ ਜਿੰਨੇ ਲੋਕ ਜੁੜਨਗੇ ਆਪਸ ਦੇ ਵਿੱਚ ਉਨਾ ਹੀ ਵੱਡਾ ਇਹਦਾ ਆਧਾਰ ਬਣੂਗਾ।
ਇੱਕ ਮੇਰਾ ਆਖਰੀ ਸਵਾਲ ਹੋਰ, ਪੰਜਾਬ ਦੀ ਸਰਕਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਿਉਂ ਨਹੀਂ ਕਰਾ ਰਹੀ? 42 ਮਿਊਨਿਸਪਲ ਕਮੇਟੀ ਦੀ ਚੋਣਾਂ, 4 ਨਗਰ ਨਿਗਮ ਪੰਚਾਇਤੀ ਚੋਣ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀਆਂ ਸਾਰੀਆਂ ਪੈਂਡਿੰਗ ਨੇ, ਸਰਕਾਰ ਅੱਗੇ ਕਿਉਂ ਪਾ ਰਹੀ ਆ?
ਕੋਈ ਵੀ ਸਰਕਾਰ ਨਹੀਂ ਚਾਹੁੰਦੀ ਚੋਣਾਂ ਕਰਾਉਣਾ ਜਿਹੜੀ ਸਰਕਾਰ ਸੱਤਾ 'ਚ ਆ ਜਾਂਦੀ ਹੈ। ਔਰ ਪੰਜਾਬ 'ਚ ਤਾਂ 40 ਸਾਲ ਤੋਂ ਸਟੂਡੈਂਟ ਇਲੈਕਸ਼ਨ ਨਹੀਂ ਹੋਈ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ। ਕਦੇ ਡਿਮਾਂਡ ਹੋ ਰਹੀ ਹੈ, ਕਦੇ ਕੋਈ ਗੱਲ ਹੋ ਰਹੀ ਹੈ, ਕਿਸੇ ਸਰਕਾਰ ਨੇ ਕਰਾਈ ਹੈ? ਉਹ ਪੰਚਾਇਤੀ ਚੋਣਾਂ ਵੀ ਹੁਣ ਤਾਂ ਹੋਣ ਲੱਗਣਗੀਆਂ ਜਿਹੜੀਆਂ, ਕਿਉਂਕਿ 5 ਸਾਲ ਦਾ ਇੱਕ ਪੂਰੀ ਤਰ੍ਹਾਂ ਗਰੰਟੀ ਹੋ ਗਈ ਆ, ਉਸ ਕਨਸਟੀਟਿਊਸ਼ਨ 'ਚ ਲਿਖਿਆ ਗਿਆ, ਸੰਵਿਧਾਨ 'ਚ। 6 ਮਹੀਨੇ ਇੱਧਰ ਉੱਧਰ ਲਟਕਾ ਸਕਦੇ ਨੇ ਕੇਵਲ, ਉਹ ਲਟਕਦਾ ਰਹੂ। ਫਿਰ ਜਦ ਕੋਰਟ 'ਚ ਜਾਂਦੇ ਨੇ, ਕਹਿੰਦੇ ਨੇ ਨਾ ਕਿ ਸਤੰਬਰ 'ਚ ਕਰਾ ਦਿੰਦੇ ਆ ਜੀ, ਉਹ ਤਾਂ ਮਜਬੂਰੀ 'ਚ ਕਰਾਉਣੀਆਂ ਪੈਣਗੀਆਂ। ਪਰ ਜਿਹੜੀਆਂ ਡੈਮੋਕ੍ਰੇਸੀ ਕੋਆਪਰੇਟਿਵ ਸੁਸਾਇਟੀਆਂ ਦੀਆਂ ਹੁੰਦੀਆਂ ਸੀ, ਮਾਰਕਫੈੱਡ ਦੀਆਂ, ਸਭ ਦੀਆਂ ਚੋਣਾਂ ਹੁੰਦੀਆਂ ਸੀ, ਮਾਰਕੀਟ ਕਮੇਟੀਆਂ ਦੀਆਂ ਚੋਣਾਂ ਹੁੰਦੀਆਂ ਸੀ, ਕਿੱਥੇ ਚੋਣਾਂ ਹੋ ਰਹੀਆਂ ਨੇ? ਅਸੀਂ ਅਨਡੈਮੋਕ੍ਰੇਟਿਕ ਐਟੀਟਿਊਡ ਦੇ ਤੌਰ ਦੇ ਉੱਤੇ ਇਹ ਲੋਕਾਂ ਨੂੰ ਹੀ ਇਹ ਆਵਾਜ਼ ਉਠਾਉਣੀ ਪਏਗੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਕੱਢਿਆ। ਦੋਸਤੋ, ਇਸ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਜਰਨਲਿਸਟ ਹਮੀਰ ਸਿੰਘ ਸਰ ਸੀ। ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।